ਬੋਲਣ ਤੇ ਗਾਉਣ ਦੀ ਆਈ ਮਹਾਰਤ, ਮੇਰੇ ਹਿੱਸੇ ਰੂਹ ਨਾਲ ਸੁਣਨਾ ਹੀ ਆਇਆ। ਨਾ ਲਹਿਰ ਬਣ ਸਕਿਆ ਮੈਂ ਕਦੇ ਪੰਜ ਆਬ ਦੀ, ਨਾ ਲਹਿਰ ਬਣ ਸਕਿਆ ਮੈਂ ਕਦੇ ਪੰਜ ਆਬ ਦੀ, ਕਿਨਾਰੇ ਵੱਜੀ ਛੱਲ ਵਾਂਗ ਮੁੜਨਾ ਹੀ ਆਇਆ।
ਵਾਹ ਜੀ ਵਾਹ।
ਨਾ ਹੀ ਤੰਤੀ ਸਾਜ਼ ਕੋਈ, ਨਾ ਹੀ ਸੁਰਤਾਲ ਜਾਣਾਂ, ਨਾ ਹੀ ਤੰਤੀ ਸਾਜ਼ ਕੋਈ, ਨਾ ਹੀ ਸੁਰਤਾਲ ਜਾਣਾਂ, ਗਮਾਂ ਦੇ ਸਮੁੰਦਰਾਂ 'ਚ ਰੁੜ੍ਹਨਾ ਹੀ ਆਇਆ, ਗਮਾਂ ਦੇ ਸਮੁੰਦਰਾਂ 'ਚ ਰੁੜ੍ਹਨਾ ਹੀ ਆਇਆ।
ਬਹੁਤ ਖੂਬ।
ਨੁਸਰਤ ਸਾਹਿਬ ਦੇ ਧੁਰ ਦਿਲੋਂ ਨਿਕਲੀ ਜੋ ਚਰਖੇ ਦੀ ਮਿੱਠੀ ਮਿੱਠੀ ਘੂਕ ਨੂੰ ਮੈਂ ਮਾਣਿਆ। ਕੋਇਲ ਪੰਜਾਬ ਦੀ ਸੀ ਜੁੱਤੀ ਜੋ ਕਸੂਰ ਵਾਲੀ, ਸ਼ਿਵ ਵਾਲੀ ਲੂਣਾ ਦਾ ਵੀ ਦਰਦ ਪਛਾਣਿਆ।
ਕਿਆ ਬਾਤ।
ਰੇਸ਼ਮਾਂ ਦੀ ਹੇਕ ਜਿੰਨੀ ਲੰਮੀ ਹੈ ਜੁਦਾਈ ਉਹਦੀ, ਰੇਸ਼ਮਾਂ ਦੀ ਹੇਕ ਜਿੰਨੀ ਲੰਮੀ ਹੈ ਜੁਦਾਈ ਉਹਦੀ, ਪਾਤਰ ਦਾ ਦੁੱਖ ਕਈਆਂ ਰੁੱਖਾਂ ਨੇ ਵੀ ਜਾਣਿਆ। ਯਮਲੇ ਦੀ ਤੂੰਬੀ ਲੀਲਾ ਨਾਨਕ ਗੁਰੂ ਦੀ ਗਾਵੇ, ਛੇੜ ਦੇ ਰਬਾਬ ਬਾਣੀ ਆਈ ਮਰਦਾਨਿਆਂ।
ਕਿਆ ਬਾਤ।
ਛੇੜ ਦੇ ਰਬਾਬ ਬਾਣੀ ਆਈ ਮਰਦਾਨਿਆਂ। ਵਾਹ। ਕਿੰਨਿਆਂ ਕੁ ਸਾਗਰਾਂ 'ਚ ਉੱਠੇ ਤੀਲਾ ਤੀਲਾ ਜੋੜ ਪਾਏ, ਆਲ੍ਹਣੇ 'ਚ ਸੁੱਤੇ ਬੋਟ, ਵਿਛੜੇ ਹਨੇਰੀਆਂ 'ਚ ਕਦੇ ਨਹੀਂਓਂ ਮਿਲਦੇ। ਆਵੇ ਭਰ ਜੋਬਨ ਤੇ ਮਹਿਕੇ ਕਾਇਨਾਤ ਜਦੋਂ, ਆਵੇ ਭਰ ਜੋਬਨ ਤੇ ਮਹਿਕੇ ਕਾਇਨਾਤ ਜਦੋਂ, ਟੁੱਟਣਾ ਤੇ ਸੁੱਕਣਾ ਹੀ ਲੇਖੀਂ ਆਵੇ ਫੁੱਲ ਦੇ। ਦਿਲਾਂ ਉੱਤੇ ਚੰਦਰੇ ਬਿਰਹਾ ਦੇ ਜੰਦਰੇ, ਦਿਲਾਂ ਉੱਤੇ ਚੰਦਰੇ ਬਿਰਹਾ ਦੇ ਜੰਦਰੇ, ਅਜ਼ਲ ਦੀ ਕੁੰਜੀ ਬਿਨਾਂ ਕਦੇ ਨਹੀਂ ਖੁੱਲ੍ਹਦੇ, ਅਜ਼ਲ ਦੀ ਕੁੰਜੀ ਬਿਨਾਂ ਕਦੇ
ਨਹੀਂ ਖੁੱਲ੍ਹਦੇ। ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ, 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 ਬਹੁਤ।
ਬੜੇ ਸੋਹਣੇ ਪ੍ਰਤੀਕਾਂ ਨਾਲ ਤੁਸੀਂ ਆਪਦੀ ਰਚਨਾ ਸੁਣਾਈ ਹੈ ਜੀ, ਬਹੁਤ ਵਧੀਆ, ਪ੍ਰਭਾਵਸ਼ਾਲੀ ਹੈ ਜੀ।
ਸ਼ਾਇਰ ਬਣਾ ਤਾ ਮੈਨੂੰ ਉਹਦਿਆਂ ਗਮਾਂ ਨੇ, ਸ਼ਾਇਰ ਬਣਾ ਤਾ ਮੈਨੂੰ ਉਹਦਿਆਂ ਗਮਾਂ ਨੇ। ਬਿਰਹੋਂ ਨੂੰ ਗਜ਼ਲਾਂ ਤੇ ਗੀਤਾਂ ਦੇ ਵਿੱਚ, ਬਿਰਹੋਂ ਨੂੰ ਗਜ਼ਲਾਂ ਤੇ ਗੀਤਾਂ ਦੇ ਵਿੱਚ ਲਿਖਣਾ ਸਿਖਾ ਤਾ ਮੈਨੂੰ ਉਹਦਿਆਂ ਗਮਾਂ ਨੇ। ਸ਼ਾਇਰ ਬਣਾ ਤਾ ਮੈਨੂੰ ਉਹਦਿਆਂ ਗਮਾਂ ਨੇ।
ਵਾਹ।
ਦਿਲ ਦਾ ਦਰਦ ਅਸੀਂ ਗੀਤਾਂ 'ਚ ਪਰੋ ਲਿਆ, ਹੰਝੂ ਅਤੇ ਹੌਕਿਆਂ ਨੂੰ ਹਾਸੇ 'ਚ ਲਕੋ ਲਿਆ। ਪਹਿਲਾਂ ਵਾਂਗੂੰ ਹੁਣ ਨਾ ਮਜ਼ਾਕ ਸਾਨੂੰ ਔੜਦੇ, ਹੱਸਣਾ ਭੁਲਾ ਤਾ ਮੈਨੂੰ ਉਹਦਿਆਂ ਗਮਾਂ ਨੇ। ਸ਼ਾਇਰ ਬਣਾ ਤਾ ਮੈਨੂੰ ਉਹਦਿਆਂ ਗਮਾਂ ਨੇ।
ਹੱਸ ਹੱਸ ਜਿਹੜੇ ਯਾਰੋ ਉਹਦੇ ਨਾਲ ਗੁਜ਼ਾਰੇ ਸੀ, ਰੱਬ ਦੀ ਸਹੁੰ ਨੀ ਉਹ ਬਣੀ। ਸ਼ਾਇਰ ਬਣਾਤਾ ਮੈਨੂੰ ਉਹਦਿਆਂ ਗਮਾਂ ਨੇ। ਅੱਜ ਕੱਲ੍ਹ ਖੌਰੇ ਕਿਹੜੀ ਦੁਨੀਆ 'ਚ ਰਹਿੰਦੀ ਏ, ਮੋਗੇ ਵਾਲੇ ਸੋਨੀ ਦੀ ਉਹ ਸਾਰ ਵੀ ਨਾ ਲੈਂਦੀ ਏ। ਉਹਦੇ ਹੀ ਪਿਆਰ ਸਾਨੂੰ ਹੱਸਣਾ ਸਿਖਾਇਆ, ਉਹਦੇ ਹੀ ਪਿਆਰ ਸਾਨੂੰ ਹੱਸਣਾ ਸਿਖਾਇਆ, ਰੋਣਾ ਵੀ ਸਿਖਾਤਾ ਸਾਨੂੰ ਉਹਦਿਆਂ ਗਮਾਂ ਨੇ। ਸ਼ਾਇਰ ਬਣਾਤਾ ਮੈਨੂੰ ਉਹਦਿਆਂ ਗਮਾਂ ਨੇ, ਸ਼ਾਇਰ ਬਣਾਤਾ ਮੈਨੂੰ ਉਹਦਿਆਂ ਗਮਾਂ ਨੇ। ਸ਼ੁਕਰੀਆ।
ਗੀਤ ਦੇ ਅੰਤ ਦੇ ਵਿੱਚ ਉਹਦਾ ਨਾਂ ਦੱਸਦੇ ਹੁੰਦੇ
ਉਹਦਾ ਨਾਂ ਹੈਗਾ।
ਹਾਂ, ਜਿਹੜਾ ਗੀਤ ਦੇ ਅੰਤ ਦੇ ਵਿੱਚ ਨਾਂ ਦੱਸਦੇ ਹੁੰਦੇ ਨਾ।
ਤੁਸੀਂ ਕਹਿੰਦੇ ਵੈਸੇ ਹੀ ਲਿਖਦਾ ਨਹੀਂ, ਕਿਵੇਂ ਉਵੇਂ ਉਹੋ ਜਿਹੀ ਗੱਲ ਨਹੀਂ ਹੈਗੀ, ਇੰਨੀ ਡੂੰਘੀ ਰਾਜੂ ਕੁਝ ਗੱਲ ਲੱਗਦੀ ਹੈ ਮੈਨੂੰ।
ਨਹੀਂ ਨਹੀਂ, ਉਹ।